ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਜੀ ਸਾਰੇ? ਹਾਂ, ਸਵਾਗਤ ਹੈ ਜੀ ਤੁਹਾਡਾ Malwa farming 45 ਚੈਨਲ ਤੇ। ਹਾਂਜੀ, ਕੱਲ੍ਹ ਨਾ ਆਪਾਂ ਇੱਕ ਵੀਡੀਓ ਪਾਈ ਸੀ, ਜੋ ਮਾਤਾ ਜੀ 6-7 ਦਿਨਾਂ ਤੋਂ ਗੁੰਮ ਸੀਗੇ। ਪਟਿਆਲਾ ਕੋਲ ਪਿੰਡ ਇਹਨਾਂ ਦਾ, ਤਰਹੇੜੀ ਪਿੰਡ, ਤਰਹੇੜੀ ਜੱਟਾਂ ਪਿੰਡ ਇਹਨਾਂ ਦਾ। ਮਾਤਾ ਜੀ ਦੀ ਕੱਲ੍ਹ ਰਾਤ ਆਪਣੇ ਕੋਲੇ ਰਹੇ ਸੀ ਇੱਥੇ ਤੇ ਕੱਲ੍ਹ ਸਵੇਰੇ ਆਪਾਂ ਇਹਨਾਂ ਦੀ ਵੀਡੀਓ ਪਾਈ ਸੀ। ਜੋ ਮਾਤਾ ਜੀ ਦੇ ਘਰਦਿਆਂ ਕੋਲੇ ਉਹ ਵੀਡੀਓ 2:30-3 ਵਜੇ ਤੱਕ ਪਹੁੰਚ ਗਈ। ਤੁਸੀਂ ਬਹੁਤ ਸ਼ੇਅਰ ਕੀਤੀ, ਬਹੁਤ ਪਿਆਰ ਦਿੱਤਾ ਆਪਣੇ ਇਸ ਚੈਨਲ ਬਣਾਏ ਨੂੰ, ਤੇ ਨਾਲੇ ਮਾਤਾ ਜੀ ਦੀ ਬਹੁਤ ਸਪੋਰਟ ਹੋਈ ਵਿਚਾਰੀ ਦੀ। ਇਹ ਪਹੁੰਚ ਗਈ ਤੇ ਉਹਨਾਂ ਨੇ ਦੇਖ ਲਈ ਵੀਡੀਓ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ। ਫਿਰ ਅਸੀਂ ਮਾਤਾ ਜੀ ਨਾਲ ਵੀਡੀਓ ਕਾਲ ਕਰਾ ਕੇ ਮਾਤਾ ਜੀ ਨਾਲ ਗੱਲ ਕਰਾਈ। ਮਾਤਾ ਜੀ ਵੀ ਦੇਖ ਕੇ ਉਹਨਾਂ ਨੂੰ ਬਹੁਤ ਭਾਵੁਕ ਹੋ ਗਏ ਸੀਗੇ ਤੇ ਉਹਨਾਂ ਨੇ ਵੀਡੀਓ ਕਾਲ 'ਤੇ ਗੱਲ ਕੀਤੀ ਮਾਤਾ ਜੀ। ਫਿਰ ਉਹਨਾਂ ਨੇ ਦੱਸਿਆ ਵੀ ਸਾਨੂੰ ਵੀ ਅਸੀਂ ਮਾਤਾ ਜੀ ਨੂੰ ਹਫ਼ਤੇ ਤੋਂ ਭਾਲੀ ਜਾਂਦੇ ਹੈਗੇ। ਮੈਂ ਆਪਣੀ ਭੈਣ ਕੋਲੇ ਗਈ ਸੀਗੀ ਮਾਤਾ ਜੀ। ਤਾਂ ਇਸ ਵੀਡੀਓ ਤੁਸੀਂ ਜਦੋਂ ਸ਼ੇਅਰ ਕੀਤੀ ਤਾਂ ਫਿਰ ਇੱਕ ਆਪਣੇ ਨਾ ਇੱਥੇ ਆਦਰਸ਼ ਨਗਰ 'ਚ 7 ਨੰਬਰ ਗਲੀ 'ਚ ਮਨਪ੍ਰੀਤ ਜੀ ਰਹਿੰਦੇ ਆ। ਮਨਪ੍ਰੀਤ ਜੀ ਉਹ ਦਰੋਗਾ ਰਹੇ ਆ ਪਹਿਲਾਂ ਉਹ, ਹੁਣ ਮੁਕਤਸਰ ਡਿਊਟੀ ਹੈ। ਉਹਨਾਂ ਨੇ ਵੀ ਬਹੁਤ ਸਹਿਯੋਗ ਕੀਤਾ। ਉਹਨਾਂ ਨੇ ਵੀ ਵਿਚਾਰਿਆਂ ਨੇ ਵੀਡੀਓ ਦੇਖ ਕੇ ਮਾਤਾ ਜੀ ਦੇ ਪਿੰਡ ਵੀ ਫੋਨ ਕਰਿਆ, ਪਤਾ ਲੱਗਿਆ ਜਦੋਂ ਮਾਤਾ ਜੀ ਉਧਰ ਰਿਸ਼ਤੇਦਾਰੀ ਸੀ ਉਹਨਾਂ ਦੀ, ਉਹਨਾਂ ਨੇ ਵੀ ਬਹੁਤ ਸਹਿਯੋਗ ਕੀਤਾ ਵਿਚਾਰਿਆਂ ਨੇ। ਜਦੋਂ ਉਹਨਾਂ ਦੀ ਗੱਲ ਕਰਵਾਈ ਮਾਤਾ ਜੀ ਨਾਲ ਤਾਂ ਉਹ ਵਿਚਾਰੇ ਉਦੋਂ ਹੀ ਕਾਰ ਲੈ ਕੇ ਉੱਥੋਂ ਚੱਲ ਪਏ, 3 ਕੁ ਵਜੇ ਚੱਲ ਪਏ ਸੀਗੇ ਤੇ ਹੁਣ ਉਹ ਆਪਣੇ ਕੋਲੇ ਪਹੁੰਚ ਰਹੇ ਹੈਗੇ। ਹੁਣ ਆਉਣ ਵਾਲੇ ਹੀ ਆ ਤੁਹਾਡੇ ਕੋਲੇ। ਫਿਰ ਉਹਨਾਂ ਨਾਲ ਵੀ ਆਇਆ ਨਾ ਵੀਡੀਓ ਕਾਲ 'ਤੇ ਗੱਲ ਕਰਵਾਉਣੇ ਹੁਣ ਤੁਹਾਡੇ ਨਾਲ ਅਸੀਂ। ਉਹ ਆ ਰਹੇ ਆ ਬਸ। ਹਾਂਜੀ, ਆ ਰਹੇ ਜੀ ਇਹਨਾਂ ਦੇ ਮਾਤਾ ਜੀ ਦੇ ਘਰ ਦੇ। ਆ ਗਏ ਜੀ, ਹੁਣ ਮਾਤਾ ਜੀ ਦੇ ਘਰ ਦੇ ਪਹੁੰਚ ਗਏ। ਮਾਤਾ ਜੀ ਵਿਚਾਰੀ ਪਹਿਲਾਂ ਬਾਹਰ ਬੈਠੀ ਉਡੀਕ ਰਹੀ ਸੀ। ਪਹਿਲੇ ਤੋਂ ਪਹਿਲਾਂ ਤਾਂ ਅੰਦਰ ਬੈਠੀ ਸੀ। ਮਾਤਾ ਜੀ ਨੂੰ ਅਸੀਂ ਜਦੋਂ ਦੱਸਿਆ ਵੀ ਤੁਹਾਡੇ ਆਪਣੇ ਘਰ ਦੇ ਆਏ, ਤਾਂ ਮਾਤਾ ਜੀ ਬਾਹਰ ਆ ਕੇ ਸਾਹਮਣੇ ਸੜਕ 'ਤੇ ਬੈਠ ਗਈ ਤੇ ਉਡੀਕਣ ਲੱਗ ਗਈ। ਆਹ ਜੀ ਮਾਤਾ ਜੀ ਦੇ ਭਤੀਜੇ ਹੈਗੇ। ਇਹ ਮਾਤਾ ਜੀ ਦੇ ਭਾਣਜਾ ਜੀ ਅਮਰੀਕ ਸਿੰਘ ਸੀਗੇ। ਇੱਕ ਮੁੰਡਾ ਨਾਲ ਆਇਆ ਸੀ ਉਹਨਾਂ ਦੇ। ਤੇ ਮਾਤਾ ਜੀ ਵੀ ਹੁਣ ਵਿਚਾਰੇ ਨਾ ਉਹਨਾਂ ਨੂੰ ਦੇਖ ਕੇ ਰੋਣ ਲੱਗ ਗਏ। ਫਿਰ ਵਿਚਾਰੀ ਚੁੱਪ ਕਰਕੇ ਬੈਠੀ ਸੀਗੀ। ਮਾਤਾ ਜੀ ਨੂੰ ਐਂ ਸੀਗੇ ਵੀ ਮੈਨੂੰ ਨਾ ਕਹਿਣ ਵੀ ਕਿੱਧਰ ਆ ਗਈ ਤੂੰ। ਫਿਰ ਅਸੀਂ ਉਹਨਾਂ ਨੂੰ ਅੰਦਰ ਲੈ ਗਏ। ਉਹਨਾਂ ਨੂੰ ਅੰਦਰ ਲਿਆ ਕੇ ਵਿਚਾਰਿਆਂ ਨੂੰ, ਉਹਨਾਂ ਨੂੰ ਵੀ ਚਾਹ ਪਾਣੀ ਪਿਆਇਆ, ਨਾਲੇ ਮਾਤਾ ਜੀ ਨੂੰ ਆਖਿਆ ਵੀ ਆ ਜਾਓ ਤੁਸੀਂ ਅੰਦਰ ਬਹਿ ਕੇ ਚਾਹ ਪਾਣੀ ਪੀਂਦੇ ਹਾਂ। ਮਾਤਾ ਜੀ ਵਿਚਾਰੀ ਉੱਠ ਕੇ ਆਪਦੇ ਭਾਣਜੇ ਦੇ ਨਾਲ ਦੱਸਦੀ ਉਹਨਾਂ ਨੂੰ ਵੀ ਮੈਂ ਇਸ ਤਰ੍ਹਾਂ ਰੁਲ ਗਈ ਸੀਗੀ, ਮੈਨੂੰ ਚੌਂਦੀ ਲੱਗ ਗਈ ਤਾਂ ਫਿਰ ਆ ਗਏ ਸੀ। ਸਾਰਾ ਦੱਸਿਆ ਉਹਨਾਂ ਨੇ ਫਿਰ ਹਾਲ ਚਾਲ। ਫਿਰ ਅਸੀਂ ਉਹਨਾਂ ਨੂੰ ਚਾਹ ਪਾਣੀ ਪਿਆਇਆ ਅੰਦਰ ਬੈਠ ਬੈਠ। ਫਿਰ ਅਸੀਂ ਅੰਦਰ ਬੈਠ ਕੇ ਮਾਤਾ ਜੀ ਨੂੰ ਚਾਹ ਪਾਣੀ ਪਿਆਇਆ, ਨਾਲੇ ਜਿਹੜੇ ਉਹਦੇ ਘਰ ਦੇ ਆਏ ਸੀ ਸਾਰਿਆਂ ਨੇ ਬੈਠ ਕੇ ਚਾਹ ਪਾਣੀ ਪੀਤਾ ਤੇ ਉਹਨਾਂ ਨੇ ਹਾਲ ਚਾਲ ਪੁੱਛਿਆ ਮਾਤਾ ਜੀ ਨੂੰ ਵੀ ਕਿਵੇਂ ਤੂੰ ਇਸ ਤਰ੍ਹਾਂ ਇੱਧਰ ਆ ਗਈ। ਤਾਂ ਮਾਤਾ ਜੀ ਨੇ ਦੱਸਿਆ ਮੈਂ ਤਾਂ ਬੱਸ ਚੜ੍ਹੀ ਸੀਗੀ ਤੇ ਤਰਹੇੜੀ ਜੱਟਾਂ ਉਤਰਨਾ ਸੀਗਾ, ਪਰ ਇਹਨੂੰ ਪਤਾ ਨਹੀਂ ਲੱਗਿਆ, ਚੌਂਦੀ ਲੱਗ ਗਈ ਵਿਚਾਰੀ ਨੂੰ ਤੇ ਉਵੇਂ ਹੀ ਗਾਹਾਂ ਆਈ ਗਈ ਵਿਚਾਰੀ ਇੱਧਰ।
ਹੁਣ ਮਾਤਾ ਜੀ ਜਾ ਰਹੇ ਸੀ ਤੇ ਮਾਤਾ ਜੀ ਨਾ ਸਾਰਿਆਂ ਨੂੰ ਮਿਲ ਕੇ ਗਏ, ਸਾਰੇ ਪਰਿਵਾਰ ਨੂੰ, ਸਾਡੇ ਛੋਟੇ ਬੱਚਿਆਂ ਨੂੰ ਵੀ ਮਿਲ ਕੇ ਗਏ ਵਿਚਾਰੀ ਨੇ। ਅਸ਼ੀਰਵਾਦ ਵੀ ਦੇ ਕੇ ਗਈ ਸਾਰਿਆਂ ਨੂੰ, ਕਹਿੰਦੀ ਜਿਉਂਦੇ ਰਹੋ ਕਹਿ ਕੇ ਗਈ ਵਿਚਾਰੀ, ਬਹੁਤ ਧੰਨਵਾਦ ਕੀਤਾ ਸਾਰਿਆਂ ਨੇ। ਹੁਣ ਜਾ ਰਹੀ ਸੀ ਮਾਤਾ ਜੀ। ਮਾਤਾ ਜੀ ਵਿਚਾਰੀ ਬਹੁਤ ਭਾਵੁਕ ਹੋ ਰਹੀ ਸੀ ਜਾਂਦੀ ਵਿਚਾਰੀ, ਕਹਿੰਦੀ ਤੁਸੀਂ ਮੈਨੂੰ ਬਹੁਤ ਸੰਭਾਲਿਆ, ਵਧੀਆ ਕੀਤਾ ਪਰਿਵਾਰ ਨਾਲ ਮਿਲਾਤਾ। ਬੰਦੇ ਸਾਰੇ ਹੀ ਬਹੁਤ ਵਧੀਆ ਸੀਗੇ ਉਹ ਵਿਚਾਰੇ, ਮਿਲ ਕੇ ਗਏ। ਫਿਰ ਜਿਹੜਾ ਹੁਣ ਸਮਾਨ ਵਿਚਾਰੀ ਨੂੰ ਪਹਿਲਾਂ ਹੀ ਚਾਦਰ ਵਗੈਰਾ ਦਿੱਤੀ ਸੀ, ਉਹ ਕਹਿੰਦੇ ਲੀੜੇ ਵੀ ਹੋਰ ਦੇ ਦਿੱਤੇ ਸੀਗੇ। ਉਦੋਂ ਲੀੜੇ ਕੱਪੜੇ ਪਏ ਸੀਗੇ ਆਪਣੀ ਦੁਕਾਨ 'ਚ ਉੱਧਰ, ਉਹ ਮਾਤਾ ਜੀ ਚੱਕ ਕੇ ਲੈ ਕੇ ਆਏ ਆ। ਫਿਰ ਹੁਣ ਮਾਤਾ ਜੀ ਜਾ ਰਹੇ ਆ ਦੁਬਾਰਾ, ਫਿਰ ਮਾਤਾ ਜੀ ਮਿਲੇ ਸਾਰੇ ਪਰਿਵਾਰ ਨੂੰ। ਹੁਣ ਮਾਤਾ ਜੀ ਕਾਰ ਵਿੱਚ ਬੈਠ ਰਹੇ ਤੇ ਉਹ ਵੀ ਵਿਚਾਰਿਆਂ ਨੇ ਉਹਨੂੰ ਬਹੁਤ ਧੰਨਵਾਦ ਕੀਤਾ ਆਪਣੇ ਸਾਰੇ ਪਰਿਵਾਰ ਦਾ ਹੀ। ਫਿਰ ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੀਤਾ। ਹੁਣ ਇਹ ਵਿਚਾਰੇ ਜਾ ਰਹੇ ਆ ਆਪਣੇ ਘਰ ਨੂੰ, ਮਾਤਾ ਜੀ ਬੈਠ ਕੇ ਕਾਰ 'ਚ, ਉਹਨਾਂ ਦੇ ਪਰਿਵਾਰ ਦੇ ਉਹ ਵੀ ਖੜ੍ਹੇ ਹੈਗੇ ਵਿਚਾਰੇ ਬੈਠਦੇ ਆ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਸੀ ਭਰਾਵੋ। ਵਿਚਾਰੀ ਮਾਤਾ ਜੀ ਨੂੰ ਉਹਨਾਂ ਦੇ ਘਰ ਦੇ ਮਿਲ ਗਏ। ਆਪ ਜੀ ਦਾ ਧੰਨਵਾਦ ਸਾਰਿਆਂ ਦਾ। ਆਪਣੇ ਚੈਨਲ Malwa farm 45 ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰਿਆਂ ਦਾ।